ਭਾਜੀ ਮੇਰਾ ਫਰੈਂਡ ਜੀ ਕਰਨਵੀਰ ਸਿੰਘ 68 ਦੇ ਰਹਿਣਾ ਇਹ ਮੈਂ ਇਹਨੂੰ ਫੋਨ ਕਰਦਾ ਸੀ ਸ਼ਾਮੇ ਕਿੰਨੇ ਵਜੇ ਪਹਿਲਾਂ ਗ੍ਰੇਨ ਦੁਪਹਿਰੇ ਕੋਲ 12:00 ਵਜੇ ਕਹਿੰਦਾ ਵੀ ਮੈਂ ਆਪਣੇ ਪਾਸਵਰਡ ਆਫਿਸ ਹੈ ਵੈਰੀ ਮੇਰੀ ਗੱਲ ਹੋਈ ਉਸ ਵੇਲੇ ਮੇਰੀ ਗੱਲ ਹੋਈ ਇਹਦੇ ਨਾਲ ਤਕਰੀਬਨ 7:00 ਵਜੇ 45 ਛੜੀ ਵਜੇ ਠੀਕ ਹੈ ਜੀ ਉਸ ਵੇਲੇ ਜਿਹੜੇ ਮੇਰੇ ਨਾਲ ਕਾਲ ਕਰੀ ਰਹਿਣਾ ਕੋਈ ਹੋਰੇ ਬੰਦੇ ਤੇ ਆਨ ਆਨੋ ਮਤਲਬ ਬੰਦਾ ਬੋਲਿਆ ਮੈਨੂੰ ਦੋ ਵਾਰੀ ਗੱਲ ਹੋਈ ਮੈਂ ਫੋਨ ਕਰਦਾ ਵੀ ਕੋਈ ਹੋਰ ਬੰਦਾ ਹੈ ਉਸ ਤੋਂ ਬਾਅਦ ਹੁਣ ਤੋਂ ਬਾਅਦ ਮੈਂ ਤੀਸਰੀ ਵਾਰ ਜਦੋਂ ਨਾ ਮੇਰੀ ਗੱਲ ਹੋਈ ਮੈਂ ਇਹਨੂੰ ਕਹਿੰਦੇ ਵੀ ਹਸੀ ਕਰਨਵੀਰ ਸਿੰਘ ਤੁਸੀਂ ਕਰਨਵੀਰ ਸਿੰਘ ਦਾ ਕੀ ਲਾਦੇ ਮੈਂ ਕਿਹਾ ਮੈਂ ਫਰੈਂਡ ਦਾ ਕਹਿੰਦੇ ਵੀ ਕਰਨਵੀਰ ਸਿੰਘ ਤਾਂ ਹਸਪੀਟਲ ਸੁਹਾਣੇ ਐਮਰਜੈਂਸੀ ਚ ਐਡਮਿਟ ਹੈ ਠੀਕ ਹੈ ਉਹ ਬੇਹੋਸ਼ ਹੋਇਆ ਹੋਇਆ ਫਿਰ ਮੈਂ ਉਹਨਾਂ ਨੂੰ ਬੋਲਿਆ ਵੀ ਤੁਸੀਂ ਉਹਦੇ ਫਾਦਰ ਸਾਹਿਬ ਨੂੰ ਕੰਟੈਕਟ ਕਿਉਂ ਨਹੀਂ ਕਰਿਆ ਉਹ ਕਹਿੰਦੇ ਵੀ ਸੀ ਤਾਂ ਕਰਦੇ ਸਾਡੇ ਕੋਲ ਫੋਨ ਦਾ ਪਾਸਵਰਡ ਹੋਊਗਾ ਠੀਕ ਹੈ ਜੀ ਪਰ ਫਿਰ ਮੈਂ ਕਹਿ ਕੇ ਨਾ ਕਿ ਠੀਕ ਹੈ ਮੈਂ ਉਹਦੇ ਫਾਦਰ ਸਾਹਿਬ ਨੂੰ ਕਹਿੰਦਾ ਉਹ ਤੁਹਾਨੂੰ ਕਾਲ ਤੇ ਗੱਲ ਕਰਨਗੇ ਠੀਕ ਹੈ ਉਹ ਕਹਿੰਦੇ ਕੋਈ ਗੱਲ ਫਿਰ ਮੈਂ ਉਹਦੇ ਫਾਦਰ ਉਸ ਦਾ ਫਰਮ ਸਾਹਿਬ ਦਾ ਮੈਨੂੰ 5-7 ਮਿੰਟ ਬਾਅਦ ਫਿਰ ਫੋਨ ਆਇਆ ਕਹਿੰਦੇ ਵੀ ਤੂੰ ਜਲਦੀ ਹਸਪੀਟਲ ਚ ਆ ਜਾ ਵੀ ਕਰਨੂ ਦੇ ਡੈੱਡ ਦਾ ਇਹਨਾਂ ਨੇ ਮਤਲਬ ਡਾਕਟਰ ਸਾਹਿਬ ਨੇ ਜੇ ਵੀ ਡੈੱਡ ਕੋਸ਼ਿਸ਼ ਕਰਤਾ ਕਿ ਤੂੰ 10-15 ਮਿੰਟੇ ਪਹੁੰਚ ਜਾ ਉਸ ਤੋਂ ਬਾਅਦ ਅਸੀਂ ਇੱਥੇ ਆਏ ਅੰਦਰ ਫਿਰ ਅਸੀਂ ਚੈੱਕ ਕਰਿਆ ਸਰ ਕੀ ਲੱਗਦਾ ਤੁਹਾਨੂੰ ਵੀ ਇਹ ਕੀ ਡੈੱਡ ਕਿੱਦਾਂ ਮਤਲਬ ਡੈੱਡ ਕਿੱਦਾਂ ਵੀ ਮਰ ਰਿਹਾ ਸਰ ਕਿੱਥੇ ਹੋਇਆ ਤੇ ਵੀ ਨਿਸ਼ਾਨ ਹੋਏ ਹੋਏ ਐ ਇਹ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੇਗੀ ਉਹ ਕਹਿੰਦੇ ਵੀ ਮਿੱਟੀ ਕੋਲ ਹੋਇਆ ਕੋਈ ਕਾਜੀ ਪਾਰਟਨ ਕੋਈ ਕੋਈ ਆਪਣੇ ਜੋਕਰ ਸੀ ਇੱਥੇ ਲਾਇਸੈਂਸ ਆਫਟਰਚ ਵੀ ਆਪਣਾ ਫੈਲਗੁਨਾ ਵਗੈਰਾ ਕਰ ਲਈਆਂ ਸੀ ਜਿੱਦ ਤਰਾ ਆਪਣਾ ਬਾਹਰੋਂ ਏਜੰਟ ਵਗੈਰਾ ਕਰਦੇ ਠੀਕ ਹੈ ਸਰ ਹਾਂ ਉਹ ਇਦਾਂ ਕੋਈ ਕੰਪਲੀਟ ਨਹੀਂ ਸੀ ਮੁੰਡੇ ਦੀ ਹੁਣ ਇਹ ਇਨਵੈਸਟੀਗੇਸ਼ਨ ਤੋਂ ਬਹੁਤ ਪਤਾ ਚੱਲ ਗਿਆ ਸਰ ਮਰਡਰ ਦਾ ਕੀ ਕਾਰਨ ਲੱਗ ਰਿਹਾ ਜਿਹਨਾਂ ਦੇ ਪਰਿਵਾਰ ਵਾਲੇ ਕਹਿੰਦੇ ਇਨਵੈਸਟੀਗੇਸ਼ਨ ਪਤਾ ਹੁਣ ਬਾਅਦ ਚ ਲੱਗੇਗਾ ਪਰਵਾਰ ਸਾਰੇ ਵਿਆਹ ਹੋਏ ਸੀ ਕਿਦਾਂ ਨੇ ਦਾ ਮੁੰਡੇ ਦਾ ਪ੍ਰਭ ਪ੍ਰਭਲ ਮੁੰਡਾ ਕੋਈ ਇੱਥੇ ਐਡਮਿਟ ਕਰਾ ਕੇ ਗਿਆ ਉਹਨੂੰ ਕਹਿੰਦੇ ਉਸਨੇ ਨਹੀਂ ਮਰਡਰ ਕਰਿਆ ਉਹ ਆਪੇ ਹੀ ਇੱਥੇ ਐਡਮਿਟ ਕਰਾ ਕੇ ਮਤਲਬ ਉਹ ਕਹਿ ਕੇ ਗਿਆ ਮਰਡਰ ਕਰਨ ਇੱਥੇ 19 ਸਿਗਨੇਚਰ ਹੋਏ ਹੋਏ ਆ ਅਗਰ ਪੁਲਿਸ ਵਾਲਿਆਂ ਕੋਲ ਉਹਨਾਂ ਦਾ ਹੈਗਾ ਉਹਨਾਂ ਨੇ ਸਾਨੂੰ ਕਿਹਾ ਕਿ ਕਿੰਨੇ ਸਰ ਕਿੰਨੇ ਕਿ ਸ਼ਾਰਪ ਵੈਪਨ ਲੱਗੇ ਤੁਹਾਨੂੰ ਲੱਗਦਾ ਕੀ ਕਰ ਦਿੰਦੇ ਆ ਕਿਤੇ ਬਹੁਤ ਇਤੇ ਵੀ ਸਮਝ ਰੋ ਹੋ ਜਾ ਸੀ ਬਹੁਤ ਸਤੀ ਮਾਰਿਆ ਹੋਇਆ ਹੈ ਸਰ ਇਹ ਸਰ ਰਹਿਣ ਵਾਲੇ ਮੂਰ ਰੁਕ ਤੋਂ ਕਿੱਥੋਂ ਦੇ ਨੇ ਇਹ ਮੁਹਾਲੀ ਚ ਕਿੱਥੇ ਰਹਿੰਦੇ ਨੇ ਇਹ ਪਿੱਛੋਂ ਦਾ ਭਾਈ ਸ਼ਾਇਦ ਇਹ ਤਾਂ ਮੈਨੂੰ ਪਤਾ ਨਹੀਂ ਸ਼ਾਇਦ ਨਕੋਦਰ ਕੋਲ ਕੋ ਰਹਿਣ ਦੇ ਵੇ ਰਿੰਦੇ 68 ਹੈ 68 ਜ਼ਰੂਰ ਸਰ ਵਿਆਹੇ ਹੋਏ ਨੇ 68 ਰਹਿੰਦੇ ਆ ਵਿਆਹੇ ਹੋਏ ਨੇ ਨਹੀਂ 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 ਇਹ ਤਾਂ 24 ਸਾਲ ਦੀ ਉਮਰ ਹੈ अच्छा सोभी कि फैमिली ਚ ਕੌਣ ਕੌਣ ਹੈ ਸਰ ਫੈਮਿਲੀ ਚ ਸਿਸਟਰ ਦਾ ਮਦਰ ਆ ਫਾਦਰ ਹੈ ਬੇਸਿਕਲੀ ਇੱਕ ਬੱਚਾ ਸੀ 24 ਸਾਲ ਦਾ ਕਰਨ ਵੀ ਜਿਹਦੇ ਕੱਲ ਗਲਾਕੁਟਨ ਨਾਲ ਕਤਲ ਹੋਇਆ ਪ੍ਰਬਲ ਟਾਈਟਸ ਨੇ ਇਹਦੇ ਵਿੱਚ ਕੀ ਕਹਿੰਦੇ ਉਹਨਾਂ ਨਾਲ ਫਕਲ ਦੇ ਵਿੱਚ ਇਹਦੇ ਵਿੱਚ ਉਹਦਾ ਕਤਲ ਕੀਤਾ ਕਰਨ ਕਰਨ ਕੀ ਜੀ ਕਰਨਾ ਕੀ ਲੈ ਇਹ ਇੱਕ ਜਿਹੜਾ ਹੋਇਆ ਇਹ ਕਿਸੇ ਲੜਕੀ ਦੇ ਪਿੱਛੇ ਹੋਇਆ ਜਿੱਦਾਂ ਕੀ ਕਹਿੰਦੇ ਉਹਦੀ ਅਸੀਂ ਡਿਟੇਲਿੰਗ ਤੁਹਾਨੂੰ ਬਾਅਦ ਚ ਦੱਸ ਦਿਆਂਗੇ ਬਿਸਕੀ ਕਰਦਾ ਸੀ ਇਹ ਆਪਣੇ ਅਜੇ ਹੁਣੇ ਹੀ ਉਹਨੇ ਪੜਾਈ ਕਰਕੇ ਤੇ ਆਪਣਾ ਨਿੱਜੀ ਕੰਮ ਵੇਖ ਰਿਹਾ ਸੀ ਤੇ ਲੜਕੀ ਦੇ ਕਾਰਲੀ ਮੈਂਬਰ ਤੋਂ ਵਾਅਦਾ ਤੋਂ ਜਾਣਿਤ ਹੈਗਾ ਜਾਂ ਕਿ ਲੜਕੀ ਦੇ ਹੋ ਨਹੀਂ ਇੱਕ ਉਹ ਮੱਦਾ ਜਿਹੜਾ ਪ੍ਰਬਲ ਟਾਈਟਸ ਹੈ ਉਹ ਵੀ ਉਹਨੂੰ ਹੀ ਚਾਹੁੰਦਾ ਸੀਗਾ ਜੇ ਦੇ ਕਰਕੇ ਇਹ ਹਾਂਜੀ ਜੀ ਸਰ ਜਿਹੜੀ ਪੁਲੰਗ ਦੇ ਮੱਧ ਤੱਕ ਹੁੰਦਾ ਜਾਂ ਚਾਲਕ ਉਹ ਵੀ ਆਉਂਦਾ ਰੂਪ ਹੋ ਇਹ ਇਹ ਜਿਹੜੀ ਡਿਟੇਲਿੰਗ ਅਸੀਂ ਹੁਣ ਇਹ ਪੋਸਟਮਾਰਟਮ ਚੱਲ ਰਿਹਾ ਹੈ ਇਹ ਰਾਤੀ ਅਸੀਂ ਐਫ ਆਈ ਆਰ ਅਰਲੀ ਮਾਰਨਿੰਗ ਦੇ ਵਿੱਚ ਐਫ ਆਈ ਆਰ ਦਿੱਤੀ ਹੈ 39 ਨੰਬਰ ਤੇ ਆਈਟੀਸੀਟੀ ਦੀ ਤੇ ਉਸ ਤੋਂ ਬਾਅਦ ਅਸੀਂ ਡਿਟੇਲਿੰਗ ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ ਤੇ ਦੇਵਾਂਗੇ ਜਦੋਂ ਬੰਦੇ ਦੀ ਰੈਸਟ ਜਦ ਤੱਕ ਇਹ ਦੇਖਣ ਚ ਲਿਖੀ ਜੀ ਇਹਨਾਂ ਦੇ ਮਾਡਲ ਪੀਚਾ ਉਹੀ ਉਹਨਾਂ ਨੂੰ ਹਸਪਤਾਲ ਲੈ ਗਏ ਬਿਲਕੁਲ ਠੀਕ ਹੈ ਜੀ ਇਹ ਉਹਦਾ ਪ੍ਰੋਪਰਟਾਈਟਸ ਨੇ ਹੀ ਇਹਨੂੰ ਅ ਸ਼੍ਰੀ ਹਰਗ੍ਰੇਵਿਸ਼ਨ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਸੀਸੀਟੀਵੀ ਫੁਟੇਜ ਵੀ ਸਟੇ ਕੋਲ ਹੈਗੀ ਹੈ ਇਹਦੇ ਰਿਕਾਰਡ ਦੇ ਵਿੱਚ ਉਹਦੇ ਵਿੱਚ ਕਲੀਅਰ ਉਹਨੂੰ ਲੈ ਕੇ ਵੀ ਛੱਡ ਕੇ ਵੀ ਉੱਥੇ ਆਉਂਦੇ ਆ ਤੇ ਉੱਥੇ ਮੌਕੇ ਤੇ ਉਹਦੀ ਕਾਰ ਵੀ ਅ ਸਾਨੂੰ ਮਿਲੀ ਹੈ ਜਿਹਦੇ ਵਿੱਚ ਉਹਦੀ ਅਫੀ ਅਫਤਲ ਬੰਦਿਕ ਸਾਈਂਸ ਬਾਟਰੀ ਦੀ ਟੀਮ ਵੱਲੋਂ ਉਹ ਉਹਦੇ ਵਿੱਚ ਉਹਨੂੰ ਕਬਜ਼ੇ ਵਿੱਚ ਲਿਆ ਤੇ ਉਹਦੇ ਵਿੱਚ ਉਹਨਾਂ ਨੇ ਆਪਣੀ ਟੀਮ ਨੇ ਪੂਰੀ ਉਹਦੀ ਜਾਂਚ ਕਰਕੇ ਆਪਣੀ ਰਿਪੋਰਟ ਛੇਤੀ ਸਾਨੂੰ ਦਿੱਤੀ ਇਸ ਦਾ ਕੀ ਹੈ ਪਰਚਾ ਦਰਜ ਹੋ ਗਿਆ 302 120b ipc ਅਜੇ ਤੱਕ ਫਲਹਾਲ ਨਹੀਂ ਹੈ ਪਰ ਛੇਤੀ ਹੀ ਇਹਦੇ ਵਿੱਚ ਅਜੇ ਜਦੋਂ ਪ੍ਰੋਬਲਮ ਟਾਈਟਸ ਤੋਂ ਬਾਅਦ ਹੀ ਸਾਰੀ ਡਿਟੇਲਿੰਗ ਪਨੋਤੀ ਦੱਸ Subscribe to One India channel and never miss an update.